ਇਕੱਲੀ ਆਂਗਣਵਾੜੀ ਦਾ ਉਦਘਾਟਨ ਨਹੀਂ ਕੀਤਾ ਹੈਗਾ, solid base solid waste management ਦੇ ਤਹਿਤ ਵੀਹ ਲੱਖ ਰੁਪਏ ਦੀ ਲਾਗਤ ਨਾਲ ਉਹਦਾ ਉਦਘਾਟਨ ਕੀਤਾ, ਜਿਹੜਾ ਕੰਮ ਹੋਣਾ। ਤੇ ਨਾਲ ਹੀ ਆਂਗਣਵਾੜੀ ਦਾ ਉਦਘਾਟਨ ਕੀਤਾ ਤੇ ਨਾਲ ਹੀ ਟਿਊਬਵੈੱਲ ਆ ਜਿਹੜਾ ਕਲੋਨੀ ਵਾਲਿਆਂ ਵਾਸਤੇ ਲੱਗਣਾ ਅਗਲੇ ਹਫਤੇ ਜਿਹੜਾ ਸ਼ੁਰੂ ਹੋ ਜਾਊਗਾ, ਜਿਹਦੇ ਨਾਲ ਸਾਫ਼ ਸੁਥਰਾ ਪਾਣੀ ਹੈ ਕਲੋਨੀ ਵਾਲਿਆਂ ਨੂੰ ਮਿਲੂਗਾ। ਸੋਲਿਡ ਵੇਸਟ ਮੈਨੇਜਮੈਂਟ ਦੇ ਨਾਲ ਜਿਹੜਾ ਚਾਰੇ ਪਾਸੇ ਗੰਦ ਪਿਆ ਹੋਇਆ, ਉਹ ਇੱਕ ਜਗ੍ਹਾ ਕੂੜਾ ਇਕੱਠਾ ਹੋਊਗਾ ਤੇ ਇਕੱਠਾ ਹੋਣ ਤੋਂ ਬਾਅਦ ਪ੍ਰੋਪਰ ਜਗ੍ਹਾ ਤੇ ਉਹਨੂੰ ਭੇਜਿਆ ਜਾਊਗਾ ਤੇ ਮੁਹਾ ਜਿਹੜਾ ਕਲੋਨੀ ਦੇ ਵਿੱਚ ਸਾਰਾ ਗੰਦ ਪਿਆ ਉਹ ਉਹਨੂੰ ਸਾਫ਼ ਸੁਥਰਾ ਕਰਵਾਇਆ ਜਾਊਗਾ, ਤਾਂ ਕਿ ਕੋਈ ਜਿਹੜੀਆਂ ਬਿਮਾਰੀਆਂ ਫੈਲਣ ਦਾ ਡਰ ਹਰ ਵੇਲੇ ਬਣਿਆ ਰਹਿੰਦਾ ਉਹ ਖਤਮ ਹੋ ਜਾਵੇ। ਕਲੋਨੀ ਵਾਸੀਆਂ ਦੇ ਤਾਂ ਸਮੱਸਿਆਵਾਂ ਵਿਚਾਰਿਆਂ ਦੀਆਂ ਬਹੁਤ ਨੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸ਼ੁਰੂ ਦੂਰ ਕਰਨ ਦੀ। ਇਹ ਮੇਰੀ ਇੱਕ ਕੋਸ਼ਿਸ਼ ਇਹ ਵੀ ਹੈ ਵੀ ਜੇ ਕਲੋਨੀ ਵਾਸੀ ਸਾਰੇ ਮੰਨਣ ਤਾਂ ਸਾਡੇ ਕੋਲ ਬਹੁਤ ਸਾਰੇ ਫਲੈਟ ਨੇ ਜਿਹੜੇ ਉਹ ਨਵੇਂ ਬਣੇ ਹੋਏ ਆਉਣੇ ਨੇ, ਤੇ ਜਿਹੜੇ ਜਿਹੜੇ ਵੀ ਬੰਦੇ ਕਹਿਣਗੇ ਵੀ ਅਸੀਂ ਉਹਨਾਂ ਫਲੈਟਾਂ ਵਿੱਚ ਮੂਵ ਕਰਨਾ ਹੈ, ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਸਕੀਮ ਬਣਾ ਰਹੇ ਹਾਂ, ਤਾਂ ਕਿ ਅਸੀਂ ਉਹ ਫਲੈਟ ਨੇ ਜਿਹੜੇ ਉਹਨਾਂ ਨੂੰ ਦੇ ਸਕੀਏ ਤੇ ਸਾਫ਼ ਸੁਥਰੀ ਜਗ੍ਹਾ ਤੇ ਉਹ ਜਾ ਕੇ ਚੰਗਾ ਪਾਣੀ, ਚੰਗੀ ਹਵਾ, ਚੰਗਾ ਸਕੂਲ ਤੇ ਚੰਗਾ ਚੰਗੀਆਂ ਜਿਹੜੀਆਂ ਸਹੂਲਤਾਂ ਉਹ ਲੈ ਸਕਣ। ਇਕੱਲੀ ਆਂਗਣਵਾੜੀ ਦਾ ਉਦਘਾਟਨ ਨਹੀਂ ਕੀਤਾ ਹੈਗਾ, solid base solid waste management ਦੇ ਤਹਿਤ ਵੀਹ ਲੱਖ ਰੁਪਏ ਦੀ ਲਾਗਤ ਨਾਲ ਉਹਦਾ ਉਦਘਾਟਨ ਕੀਤਾ, ਜਿਹੜਾ ਕੰਮ ਹੋਣਾ, ਤੇ ਨਾਲ ਹੀ ਆਂਗਣਵਾੜੀ ਦਾ ਉਦਘਾਟਨ ਕੀਤਾ ਤੇ ਨਾਲ ਹੀ ਟਿਊਬਵੈੱਲ ਆ ਜਿਹੜਾ ਕਲੋਨੀ ਵਾਲਿਆਂ ਵਾਸਤੇ ਲੱਗਣਾ ਅਗਲੇ ਹਫਤੇ ਜਿਹੜਾ ਸ਼ੁਰੂ ਹੋ ਜਾਊਗਾ, ਜਿਹਦੇ ਨਾਲ ਸਾਫ਼ ਸੁਥਰਾ ਪਾਣੀ ਹੈ ਕਲੋਨੀ ਵਾਲਿਆਂ ਨੂੰ ਮਿਲੂਗਾ। ਸੋਲਿਡ ਵੇਸਟ ਮੈਨੇਜਮੈਂਟ ਦੇ ਨਾਲ ਜਿਹੜਾ ਚਾਰੇ ਪਾਸੇ ਗੰਦ ਪਿਆ ਹੋਇਆ, ਉਹ ਇੱਕ ਜਗ੍ਹਾ ਕੂੜਾ ਇਕੱਠਾ ਹੋਊਗਾ ਤੇ ਇਕੱਠਾ ਹੋਣ ਤੋਂ ਬਾਅਦ ਪ੍ਰੋਪਰ ਜਗ੍ਹਾ ਤੇ ਉਹਨੂੰ ਭੇਜਿਆ ਜਾਊਗਾ ਤੇ ਮੁਹਾ ਜਿਹੜਾ ਕਲੋਨੀ ਦੇ ਵਿੱਚ ਸਾਰਾ ਗੰਦ ਪਿਆ ਉਹ ਉਹਨੂੰ ਸਾਫ਼ ਸੁਥਰਾ ਕਰਵਾਇਆ ਜਾਊਗਾ, ਤਾਂ ਕਿ ਕੋਈ ਜਿਹੜੀਆਂ ਬਿਮਾਰੀਆਂ ਫੈਲਣ ਦਾ ਡਰ ਹਰ ਵੇਲੇ ਬਣਿਆ ਰਹਿੰਦਾ ਉਹ ਖਤਮ ਹੋ ਜਾਵੇ। ਔਰ ਨਾਲ ਹੀ ਆਂਗਣਵਾੜੀ ਦਾ ਕੰਮ ਆਪਾਂ ਸ਼ੁਰੂ ਕਰਵਾਇਆ, ਤਾਂ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ, ਬਾਕੀ ਜਗ੍ਹਾ ਵੀ ਸਾਰੇ ਪੰਜਾਬ ਦੇ ਵਿੱਚ ਆਂਗਣਵਾੜੀਆਂ ਖੁੱਲ੍ਹੀਆਂ ਹੋਈਆਂ ਨੇ, ਲੇਕਿਨ ਇੱਥੇ ਹੈ ਨਹੀਂ ਸੀ, ਇਸ ਕਰਕੇ ਇਹ ਬੱਚੇ ਵਾਂਝੇ ਸੀ ਇਸ ਸਹੂਲਤ ਤੋਂ। ਅਤੇ ਬੱਚਿਆਂ ਵਾਸਤੇ ਆਂਗਣਵਾੜੀ ਖੋਲ੍ਹ ਕੇ ਉਹਨਾਂ ਨੂੰ ਪਾਣੀ ਰੋਟੀ ਫਰੀ ਅਤੇ ਨਾਲ ਹੀ ਉਹਨਾਂ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਜੋ ਵੀ ਸਰਕਾਰ ਕਰ ਸਕਦੀ ਉਹ ਕਰਾਂਗੇ। ਅਤੇ ਆਂਗਣਵਾੜੀ ਸੈਂਟਰ ਦਾ ਵੀ ਦਸ ਲੱਖ ਰੁਪਏ ਦੀ ਲਾਗਤ ਨਾਲ ਅੱਜ ਕੰਮ ਆ ਜਿਹੜਾ ਬਿਲਡਿੰਗ ਦਾ ਉਹ ਸ਼ੁਰੂ ਕਰਵਾਇਆ।
ਕਲੋਨੀ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਹੋਰ ਵੀ ਬਹੁਤ ਸਮੱਸਿਆ ਜਿਹੜੀ ਹੈਗੀ ਰੱਖੀ ਹੈ।
ਕਲੋਨੀ ਵਾਸੀਆਂ ਦੇ ਤਾਂ ਸਮੱਸਿਆਵਾਂ ਵਿਚਾਰਿਆਂ ਦੀਆਂ ਬਹੁਤ ਨੇ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸ਼ੁਰੂ ਦੂਰ ਕਰਨ ਦੀ। ਇਹ ਮੇਰੀ ਇੱਕ ਕੋਸ਼ਿਸ਼ ਇਹ ਵੀ ਹੈ ਵੀ ਜੇ ਕਲੋਨੀ ਵਾਸੀ ਸਾਰੇ ਮੰਨਣ ਤਾਂ ਸਾਡੇ ਕੋਲ ਬਹੁਤ ਸਾਰੇ ਫਲੈਟ ਨੇ ਜਿਹੜੇ ਉਹ ਨਵੇਂ ਬਣੇ ਹੋਏ ਆਉਣੇ ਨੇ, ਤੇ ਜਿਹੜੇ ਜਿਹੜੇ ਵੀ ਬੰਦੇ ਕਹਿਣਗੇ ਵੀ ਅਸੀਂ ਉਹਨਾਂ ਫਲੈਟਾਂ ਵਿੱਚ ਮੂਵ ਕਰਨਾ ਹੈ, ਅਸੀਂ ਉਹਨਾਂ ਨੂੰ ਫ੍ਰੀ ਆਫ ਕਾਸਟ ਸਕੀਮ ਬਣਾ ਰਹੇ ਹਾਂ, ਤਾਂ ਕਿ ਅਸੀਂ ਉਹ ਫਲੈਟ ਨੇ ਜਿਹੜੇ ਉਹਨਾਂ ਨੂੰ ਦੇ ਸਕੀਏ ਤੇ ਸਾਫ਼ ਸੁਥਰੀ ਜਗ੍ਹਾ ਤੇ ਉਹ ਜਾ ਕੇ ਚੰਗਾ ਪਾਣੀ, ਚੰਗੀ ਹਵਾ, ਚੰਗਾ ਸਕੂਲ ਤੇ ਚੰਗਾ ਚੰਗੀਆਂ ਜਿਹੜੀਆਂ ਸਹੂਲਤਾਂ ਉਹ ਲੈ ਸਕਣ।
ਆਖਰ ਦੇ ਵਿੱਚ ਜਿੰਨੀ ਵੀ ਕਲੋਨੀਆਂ ਤੁਹਾਡੇ ਹਲਕਾ ਮੋਹਾਲੀ ਦੇ ਵਿੱਚ ਪੈਂਦੀ, ਉਹਨਾਂ ਨੂੰ, ਕਲੋਨੀ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਲੋਨੀ ਵਾਸੀਆਂ ਨੂੰ ਵੀ ਇੱਕ ਤਾਂ ਸਾਫ਼ ਸਫਾਈ ਦਾ ਧਿਆਨ ਰੱਖੋ, ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਤੁਹਾਨੂੰ ਪੱਕੇ ਘਰ ਦਿੱਤੇ ਜਾਣ।
ਔਰ ਬਹੁਤ ਜਲਦੀ ਜੇ ਇਹਨਾਂ ਸਾਰਿਆਂ ਦੀ ਸਹਿਮਤੀ ਹੋਊਗੀ ਤਾਂ ਮੈਨੂੰ ਇਹ ਲੱਗਦਾ ਵੀ ਅਸੀਂ ਇਸੇ ਟਨਿਓਰ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਹਜ਼ਾਰ ਫਲੈਟ ਆ ਜਿਹੜਾ ਉਹ ਅਸੀਂ ਇਹਨਾਂ ਗਰੀਬਾਂ ਦੇ ਨਾਂ ਤੇ ਜਿਹੜਾ ਕਰ ਦਾਂਗੇ, ਜਿਹੜੀ ਈ ਡਬਲਯੂ ਐਸ ਵਾਲੇ ਉਹਨਾਂ ਦੇ ਨਾਂ ਤੇ ਕਰ ਦਿਆਂਗੇ। ਤੁਸੀਂ ਦੇਖੋਗੇ, ਕਿਉਂਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਭਗਵੰਤ ਸਿੰਘ ਮੁੱਖ ਮੰਤਰੀ ਤੇ ਨਾਲ ਹੀ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲੱਗੇ ਹੋਏ ਨੇ ਵੀ ਗਰੀਬਾਂ ਦਾ ਜੀਵਨ ਪੱਧਰ ਕਿੱਦਾਂ ਉੱਚਾ ਚੁੱਕਣਾ, ਔਰ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਵੀ ਇਹ ਸਾਰੇ ਕੰਮ ਹੋਣਗੇ।